ਇਹ 14 ਤਰੀਕ ਰਾਤ ਦੀ ਗੱਲ ਹੈ। ਇੱਥੇ ਢਾਬਾ ਹੈ, ਉੱਥੇ ਬੱਸ ਖੜੀ ਕਰਦੇ ਹੈ, ਕਿਉਂਕਿ ਸਵੇਰੇ ਚੰਡੀਗੜ੍ਹ ਨੂੰ ਚੱਲਦੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ, ਤੇ ਉੱਥੋਂ ਬੱਸ ਚੋਰੀ ਹੋ ਗਈ। ਫਿਰ ਥੋੜ੍ਹਾ ਜਿਹਾ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ SHO ਨੂੰ, ਥੋੜ੍ਹਾ ਜਿਹਾ ਪੈਰਵਾਈ ਕਰਨ ਤੇ ਕੈਮਰੇ 'ਚ ਪਤਾ ਲੱਗ ਗਿਆ ਸੀ ਵੀ ਕਿੱਧਰ ਗਈ ਹੈ। ਫਿਰ ਸਾਡੇ SHO ਨੇ ਉਹਦਾ ਪਿੱਛਾ ਕੀਤਾ ਤੇ ਬੱਸ ਜਾ ਕੇ ਫਿਰ ਰਿਕਵਰ ਹੋ ਗਈ। ਹਾਂਜੀ, ਇੱਕ ਚੋਰ ਗ੍ਰਿਫਤਾਰ ਹੋਇਆ, ਦੋ ਜਣੇ ਸੀਗੇ, ਇੱਕ ਭੱਜ ਗਿਆ, ਇੱਕ ਗ੍ਰਿਫਤਾਰ ਕਰ ਲਿਆ। ਇਹ ਮਮਦੋਟ ਦਾ ਹੈ ਜੀ, ਇਹ ਉਸੇ ਸਾਈਡ ਨੂੰ।
ਅੱਛਾ, ਉਸ ਸਾਈਡ।
ਹਾਂਜੀ, ਇਹਦਾ ਪਰਚਾ ਦਰਜ ਕਰਤਾ ਜੀ ਤੇ ਇੱਕ ਦੀ ਗ੍ਰਿਫਤਾਰੀ ਪੈ ਗਈ ਹੈ, ਰਿਮਾਂਡ ਤੇ ਹੈ। ਦੂਜੇ ਨੂੰ ਫੜਨ ਲਈ ਹੁਣ ਪੁਲਿਸ ਜਿਹੜੀ ਉਹਦੀ ਭਾਲ ਕਰ ਰਹੀ ਹੈ। ਇਹ 14 ਤਰੀਕ ਰਾਤ ਦੀ ਗੱਲ ਹੈ। ਇੱਥੇ ਢਾਬਾ ਹੈ, ਉੱਥੇ ਬੱਸ ਖੜੀ ਕਰਦੇ ਹੈ, ਕਿਉਂਕਿ ਸਵੇਰੇ ਚੰਡੀਗੜ੍ਹ ਨੂੰ ਚੱਲਦੀ ਗੋਲੂ ਕਾ ਮੋੜ ਤੋਂ ਚੰਡੀਗੜ੍ਹ ਨੂੰ, ਤੇ ਉੱਥੋਂ ਬੱਸ ਚੋਰੀ ਹੋ ਗਈ।